ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਕੋਟਦੁਨਾ ਜਿਲਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਔਰ ਹੀ ਸਾਹਮਣੇ ਬੋਰ, ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਇਹ ਜੀ ਰੇਤਾ ਮਾਰ ਗਿਆ ਤੇ ਆਹ ਰੇਤਾ ਪਿਆ ਹੈਗਾ ਕੁਛ, ਜਿਵੇਂ ਆਹ ਖੇਲ ਦੇ ਵਿੱਚ ਪਿਆ, ਤੁਸੀਂ ਦੇਖ ਸਕਦੇ ਹੋਗੇ। ਕਰਦੇ ਚੈੱਕ ਵੀ ਬੋਰ ਰੇਤਾ ਕਿਉਂ ਮਾਰ ਗਿਆ। ਆ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ।
ਪਲਾਸਟਿਕ ਦਾ।
ਦਿਖਾਉਂਦਾ ਸਾਹਿਬ।
ਆਉਂਦਾ ਹੋਇਆ ਦਿਖਾਊ ਉਦੋਂ।
ਹੌਲੀ ਚੱਲੀ, ਹੌਲੀ
ਫਿਰ ਵੀ ਦਿਖਾਉਂਦਾ ਨਾ ਜੋੜ ਦਿਖਾ ਗਿਆ।
ਹੌਲੀ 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 ਹੌਲੀ। ਮੋਟਰ ਕੱਲ ਕੱਢੀ ਤੀ ਬਈ?
ਕੱਲ ਬਾਈ ਸਵੇਰੇ। ਮੋਟਰ ਬਾਈ ਰੈਲੀ ਹੋਈ ਆ ਗਈ ਸਿੱਧੀ ਹੋਈ।
ਉਹ ਕੋਈ ਗੋਲੀਆਂ ਗੋਲੀਆਂ ਤਾਂ ਨਹੀਂ ਤੀ ਚ?
ਮੋਟਰ 'ਚ ਬਾਈ?
ਹਾਂ, ਪੱਖੇ ਪੁੱਖੇ ਚ।
ਨਾ ਬਾਈ, ਰੋੜੀ ਜ਼ਰੂਰ, ਪੱਖੇ 'ਚ ਰੋੜੀਆਂ ਜ਼ਰੂਰ ਸੀ।
ਉੱਥੋਂ ਟੁੱਟਿਆ ਹੋਇਆ ਬੋਰ ਤੇਰਾ ਹੈ ਮੋਟਰ ਦੇ ਉੱਪਰਲੇ ਪਾਸੇ।
ਹੈ ਬਾਈ?
ਉਤਲੇ ਪਾਸੇ ਟੁੱਟਿਆ ਹੋਇਆ ਬੋਰ ਇਹ। ਲਾਈਟ ਚੱਲਦੀ ਆ ਹੁਣ?
ਹੁਣ ਤਾਂ ਬਾਈ ਹੋਊਗੀ ਲਾਈਟ ਸ਼ਾਇਦ। ਲਾਈਟ ਤਾਂ ਜਾਂਦੀ ਹੋਈ ਨਹੀਂ ਬਾਈ ਆਹ ਲੱਗੀ।
ਫਿਰ Mukhtiar ਇਹ ਵੀ ਲਾਈਟ ਭੱਜ ਗਈ ਉਦੋਂ ਚੱਲਦੀ ਜੇ ਚ। ਤੈਨੂੰ ਉੱਥੇ ਤੱਕ ਛੱਡਤਾ ਉਹ ਕਿਵੇਂ ਲੱਗਦਾ।
ਮੜਾ ਤਾਂ ਜਾ ਕੇ ਸਾਡਾ ਜਾਣ ਦੇ। ਗੰਦਲਾ ਹੁਣ ਤਾਂ ਨਹੀਂ ਮਿੱਟੀ ਮੁੱਟੀ ਡਿੱਗੀ ਇਹ ਚ?
ਨਾ।
ਨਾ ਬਾਈ, ਹੁਣ ਕੁਛ ਨਹੀਂ ਦਿਖਿਆ।
ਗੰਦਲੀ ਬੜੀ ਬੋਰ ਚਲੇ।
ਹੁਣ ਕੁਛ ਵੀ ਨਹੀਂ ਦਿੰਦਾ।
ਕੋਈ ਨਹੀਂ, ਥਾਂ ਸਾਫ ਹੋ ਜੇ ਤੇ ਟੁੱਟਿਆ ਹੋਊਗਾ।
ਹੈ ਬਾਈ, ਤੁਹਾਨੂੰ ਦਿੰਦਾ ਹੋਊ, ਸਾਨੂੰ ਨਹੀਂ ਦਿੰਦਾ। ਰੋਜ਼ ਦੇ ਦੇਖਣ ਵਾਲੇ ਨੂੰ ਦਿੰਦਾ।
ਹੂੰ।
ਕਿੰਨਾ ਹੋ ਗਿਆ? ਉੱਪਰ ਕਰ, ਥੱਲੇ ਕਰ। ਔਰ ਸਾਫ ਹੋ ਗਿਆ ਨਾ ਕੋਲਾ ਤੋਰੀ ਟੁੱਟਿਆ ਬੋਰ ਤੇਰਾ ਇਹ।
ਹੂੰ।
ਉਰੋਂ ਟੁੱਟਿਆ ਬੋਰ, ਪਾਣੀ ਸਾਫ ਹੋ ਗਿਆ ਕੋਲਾ ਤੋਂ ਉੱਤੇ ਗੰਦ ਲੈ।
ਵਿਚਾਰਾ ਟੁੱਟਿਆ ਨਾ।
ਥੱਲੇ ਕਰ।
ਫਿਰ 160 ਵਾਲੀ ਟੱਕ ਜਾਂ ਟੁੱਟਿਆ
ਚੱਲ।
ਮੋਟਰ ਸਾਈਡਾਂ ਤੇ ਵੱਜ ਕੇ ਹਨਾ।
ਹੌਲੀ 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 ਚੱਲ।
ਬਸ ਬਸ ਡਾਊਨ ਹੋ ਗਏ ਜਦੋਂ ਮੰਨਣ ਲਾ ਲੈ। ਸਾਈਡ ਤੇ ਮੋਟਰ ਵੱਜੀ ਗਈ।
ਹੂੰ। ਹੂੰ, ਪਲਾਸਟਿਕ ਚ ਪਾਈ ਦੀ ਲੋਹੇ ਨੂੰ ਤਾਂ ਨਹੀਂ ਖਿੱਚ ਕੇ ਲਵੇ ਲਾਉਂਦੀ। ਲੋਹੇ ਉਹ ਨਹੀਂ ਕਰ ਸਕਦਾ।
ਕਿੰਨਾ ਹੋ ਗਿਆ ਤੀ ਉਰੇ? ਹਾਂ, ਉੱਪਰ ਕਰੀ ਮਾੜਾ ਜਿਹਾ, ਹੋਰ ਕਰ।
ਬਸ ਬਸ ਬਸ, ਹੁਣ ਉੱਤੇ ਗੰਦਲਾ, ਥੱਲੇ ਸਾਫ ਆ ਪਾਣੀ।
ਇੱਥੋਂ ਟੁੱਟਿਆ ਨਾ?
ਹਾਂ, ਚੱਲ ਜਾਣ ਦੇ, ਹੌਲੀ ਹੌਲੀ ਰੱਖ। ਆ ਪਿਆ, ਉੱਪਰ ਕਰ ਮੜਾ ਜਾ, ਜਮੀ ਥੋੜਾ ਉੱਪਰ ਕਰੀ। ਆ ਤੀਗਾ, ਥੋੜਾ ਹੋਰ ਉੱਪਰ ਕਰ, ਹੋਰ ਕਰ।
ਟੁੱਟਿਆ ਕਿ ਟੁੱਟਿਆ ਮੈਂ ਤੇਰੇ?
ਬਸ ਉਹ ਟੁੱਟਿਆ ਹੋਇਆ ਬਾਬਾ। ਆ ਤੀਗਾ, ਦੇਖ ਗਿਆ ਤੀਗਾ।
ਹੂੰ, ਚੱਲ ਪਾੜ ਦਿੰਦੀ ਹੈ।
ਹਾਂ, ਥੱਲੇ ਕਰ ਜਮਾ ਹੌਲੀ ਹੌਲੀ।
ਹੂੰ। ਉਹ ਦੇ ਉਹ ਪੇ ਉਹ ਦੇ ਉਹ ਦਿਖਾਈ।
ਆ ਤੀਗਾ, ਤੈਨੂੰ ਕੋਈ ਜਾਂਦਾ ਪਾਣੀ ਸਾਫ਼ ਹੋ ਜਾਂਦਾ। ਠੀਕ ਹੈ ਬਈ।
ਹੂੰ, ਦੋ।
ਕਿੰਨਾ ਹੋ ਗਿਆ ਉਰੇ?
ਬਸ ਫਿਰ ਉੱਪਰਲੇ ਪਾਸਿਓਂ ਵੱਜੀ ਗਈ ਮੋਟਰ ਉਹ ਸਾਈਡਾਂ ਤੋਂ।
106
43 ਤੋਂ ਟੁੱਟਿਆ ਹੋਇਆ। ਚੱਲ ਥੱਲੇ ਚੱਲ, ਕੋਈ ਨਾ ਦੇਖਦੇ ਹਾਂ।
ਹੈ ਮੁਖਤਿਆਰ।
ਕੀ ਆ ਬਈ, ਥੱਲੇ ਤੱਕ 2 ਫੁੱਟ।
ਹੌਲੀ ਹੌਲੀ ਹੌਲੀ। ਕਿੰਨਾ ਹੋ ਗਿਆ ਉਰੇ? 46, 47, 4 ਫੁੱਟ ਪੱਟਿਆ ਹੋਇਆ। ਚਲੋ ਜੀ, ਥੱਲੇ ਤਾਂ ਹੀ ਸਾਫ਼ ਹੋ ਗਿਆ। ਰੋਕ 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 ਰੋਕ, ਉੱਪਰ ਕਰ। ਕਿੰਨਾ ਹੋ ਗਿਆ ਉਰੇ?
105।
ਹੈ? ਚੱਲ ਜਾਣ ਦੇ।
20 ਫੁੱਟ ਦਾ ਪੱਟਿਆ ਹੈ।
ਆ ਵੀ ਪੱਟਿਆ ਪਿਆ ਬਾਈ।
ਹੂੰ।
ਰੋਕ। ਕਿੰਨਾ ਹੋ ਗਿਆ ਦੇਖੋ ਰੇ? 55,
146 ਤੇ ਚੱਲਿਆ ਸੀ।
100 ਤੇ 55 ਤੇ 53 ਤੋਂ
ਹੂੰ।
155, 2 ਫੁੱਟ ਉਰੇ ਹੋ ਗਿਆ। ਚਲੋ ਜੀ,
ਇਹ ਕਈ ਵਾਰੀ ਲੱਗ ਜਾਂਦਾ, ਹੈਂਗ ਜਿਹਾ ਹੋ ਜਾਂਦਾ।
ਹੂੰ।
ਜਾਣ ਦਿਓ, ਜਾਣ ਦਿਓ। ਉਹ ਰੋਕ ਰੋਕ, ਉੱਪਰ ਕਰ,
ਉਹ ਜਾਂਦਾ
ਥੱਲੇ ਕਰ,
ਖਾਸਾ ਪੱਟਿਆ ਹੋਇਆ।
ਥੱਲੇ ਕਰ।
ਇਹ ਤੀ।
ਕਿੰਨਾ ਹੋ ਗਿਆ? 163। ਚੱਲ ਜਾਣ ਦੇ। ਰੋਕ। ਕਿੰਨਾ ਹੋ ਗਿਆ? ਚਲੋ ਜੀ, ਥੱਲੇ ਨੂੰ ਵੜ ਗਿਆ।
ਅੱਗੇ ਤਾਂ ਸਾਫ਼ ਹੈ ਨਾ?
ਦੇਖੋ,
ਇਹ ਤੋਂ ਬਾਅਦ ਮੁੱਤੇ ਟੱਕਰ ਪੂ ਸਾਰੀ ਬਾਈ।
ਦੇਖਦੇ ਹਾਂ।
180 ਤੋਂ, 180 ਤੇ ਜਾ ਕੇ ਖੁੱਲਦੀ ਆ ਉਹ। 150 ਤੋਂ ਚੱਲਦੀ ਆ।
ਰੋਕ ਕਿੰਨਾ ਹੋ ਗਿਆ?
ਬਸ ਮੈਨੂੰ ਐਂਡ ਹੈ ਹੈਨਾ।
ਕੱਢ ਦੇ ਬਈ 300 ਪੱਟੇ।
ਚਲੋ ਜੀ, ਫਾਈਨਲੀ ਕੈਮਰਾ ਵੱਜ ਚੁੱਕਿਆ ਹੈਗਾ ਤੇ ਕੱਢਦੇ ਕੈਮਰਾ ਬਾਹਰੇ, ਕਰਦੇ ਤਾਰ ਇਕੱਠੀ, ਫਿਰ ਕਰਾਵਾਂਗੇ ਤੁਹਾਡੀ ਮਿਸਤਰੀ ਨਾਲ ਗੱਲ ਤੇ ਪੁੱਛਦੇ ਉਹਨਾਂ ਤੋਂ ਕੀ ਰਿਪੋਰਟ ਹੈ ਤੇ ਕੀ ਡਿਟੇਲ ਆਪਣੇ ਬੋਰ ਦੀ।
ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਦੀ ਸਪਾਲਾ ਜੀ, ਉਰੇ ਜ਼ਿਲ੍ਹਾ ਬਰਨਾਲਾ।
ਹਾਂਜੀ।
ਤੇ ਬੋਰ ਚੈੱਕ ਕਰਨ ਵਾਸਤੇ ਰੇਤਾ ਮਾਰ ਗਈ ਤੇ ਮੋਟਰ ਬਾਈਆਂ ਨੂੰ ਪਤਾ ਨਹੀਂ ਸੀ ਵੀ ਕੀ ਗੱਲ ਹੋ ਗਈ, ਰੇਤਾ ਬਹੁਤ ਜ਼ਿਆਦਾ ਹੁੰਦਾ ਸੀਗਾ ਤੇ ਬਾਈਆਂ ਨੂੰ ਕਿਹਾ ਮੈਂ ਮੋਟਰ ਕਢਾ ਦਿਓ, ਇਹਨਾਂ ਮੋਟਰ ਕਢਾਤੀ ਤੇ ਆਪਾਂ ਨੇ ਬੋਰ ਚੈੱਕ ਕਰ ਲਿਆ ਹੈਗਾ। ਤੇ ਆਪਣਾ ਉਰੇ ਜਿਹੜਾ ਕੋਈ ਬੋਰ ਟੁੱਟਿਆ ਸੀ 143 ਤੋਂ ਲੈ ਕੇ 147 ਤੱਕ ਟੁੱਟਿਆ ਹੋਇਆ ਜੀ ਬੋਰ, ਤੇ ਦੂਜੀ ਥਾਂ ਤੇ 153 ਤੋਂ ਲੈ ਕੇ 155 ਤੱਕ ਟੁੱਟਿਆ ਹੋਇਆ 2 ਫੁੱਟਾਂ, ਤੇ ਆਪਣਾ ਉਹ ਤੋਂ ਬਾਅਦ 163 ਤੋਂ ਲੈ ਕੇ 166 ਤੱਕ ਟੁੱਟਿਆ ਹੋਇਆ ਜੀ, ਜਦ ਕਿ 194 ਫੁੱਟ ਸਾਰਾ ਬੋਰ ਵਿਹਲਾ ਹੈਗਾ। ਬਾਕੀ ਇਹਨਾਂ ਬਾਈਆਂ ਨਾਲ ਗੱਲ ਹੋ ਗਈ ਤੇ ਬਾਕੀ ਆਪਾਂ ਨੂੰ ਕਲੀਅਰ ਕਰਕੇ ਹੱਥਾਂ ਨੂੰ ਸ਼ਾਮ ਨੂੰ ਗੱਲ ਕਰ ਦੱਸ ਦੇਣਗੇ। ਆਪਾਂ ਜਦੋਂ ਇਹਦਾ ਕੰਮ ਸਟਾਰਟ ਕਰਦੇ ਹਾਂ, ਬੋਰ ਦਾ ਰਿਪੇਅਰ ਕਰਨਾ ਹੈ ਤੇ 40 ਫੁੱਟ ਇੱਥੇ ਪੈਂਚਰ ਲੱਗਣਾ ਜੀ। ਬਾਕੀ ਹੋਰ ਕੋਈ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਅਨਮੋਲ, ਜ਼ਿਲ੍ਹਾ ਸੰਗਰੂਰ। ਮੋਬਾਈਲ ਨੰਬਰ ਹੈ 97817 54।